ਵੜਿੰਗ ਨੂੰ ਵੀ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ। ਜਿੱਦਣ ਦਾ ਉਹ ਆਇਆ, ਉਦਣ ਦੀ ਉਹਦੀ ਪਲਾਨਿੰਗ ਹੋਈ। ਰਾਜੇ ਵੜਿੰਗ ਦੀ ਭਗਵੰਤ ਮਾਨ ਨਾਲ ਯਾਰੀ ਦਾ ਕਿਹਨੂੰ ਨਹੀਂ ਪਤਾ? ਕੋ ਪਿੱਛੇ ਜਿਹੇ ਇਹਨਾਂ ਦੇ ਕਿੰਨੇ ਐਮਐਲਏਆਂ ਦੇ, ਮਿਨਿਸਟਰਾਂ ਦੇ ਰਿਸ਼ਤੇਦਾਰ ਆਪ ਨਸ਼ਿਆਂ 'ਚ ਇਨਵੋਲਵ ਹੋਏ ਫੜੇ ਨੇ, ਕਿਉਂਕਿ ਐਮਐਲਏ ਖੁਦ ਨਸ਼ਾ ਵਿਕਵਾ ਰਹੇ ਨੇ ਪੰਜਾਬ ਦੇ ਵਿੱਚ। ਕਿਹੜੇ ਐਮਐਲਏ ਦਾ ਮੈਥੋਂ ਜਿਹੜੇ ਮਰਜ਼ੀ ਤੁਹਾਨੂੰ ਦੇ ਦਿੰਦਾ, ਸਾਰੇ ਐਮਐਲਏ ਨਸ਼ਾ ਵਿਕਵਾ ਰਹੇ ਨੇ ਪੰਜਾਬ ਦੇ ਵਿੱਚ। ਇਹਨੂੰ ਪਿੱਛੇ ਜਿਹੇ ਐਸਐਚਓ ਧਨੌਲਾ ਤੰਗ ਕਰਦਾ ਸੀ। ਮੈਂ ਇਮਾਨਦਾਰੀ ਨਾਲ ਇਹਦੇ ਨਾਲ ਡਾਂਗ ਖੜਾ, ਇਹਦੀ ਵਾਈਫ ਨੂੰ ਪਤਾ, ਇਹਦੇ ਪਰਿਵਾਰ ਨੂੰ ਪਤਾ।
ਸਰਕਾਰ ਨੂੰ ਇਹ ਗੱਲ ਕਹਿਣੀ ਚਾਹੁੰਦਾ, ਅੱਜ ਆਪਾਂ ਸਾਰੇ ਗੁਰਮੀਤ ਸਿੰਘ ਕਾਲਾ ਆਪਣਾ ਭਰਾ ਸੀ ਛੋਟਾ, ਉਹਦੇ ਸੰਸਕਾਰ ਤੇ ਇਕੱਠੇ ਹੋਏ ਆ। ਇਹ ਬਹੁਤ ਹੀ ਮਾੜੀ ਰੀਤ ਆ ਜਿਹੜੀ ਪੰਜਾਬ ਸਰਕਾਰ ਸਾਡੀ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਪਾ ਰਹੀ ਹੈ। ਇੱਕ 307 ਦੇ ਕੇਸ 'ਚ ਮੇਰੀ 30 ਸਾਲ ਦੀ ਵਕਾਲਤ ਹੋ ਗਈ, ਮੈਂ ਇੱਕ 307 ਦੇ ਕੇਸ 'ਚ ਕਿਸੇ ਦਾ ਐਨਕਾਊਂਟਰ ਹੁੰਦੇ ਨਹੀਂ ਦੇਖਿਆ, ਉਸ ਬੰਦੇ ਦਾ ਜਿਹੜਾ ਹਲੇ ਕਿਸੇ ਅਦਾਲਤ 'ਚੋਂ ਭਗੌੜਾ ਵੀ ਨਹੀਂ ਕਰਾਰ ਦਿੱਤਾ ਗਿਆ। ਉਸ ਬੰਦੇ ਨੂੰ ਇਸ ਤਰੀਕੇ ਨਾਲ ਜਿਹੜਾ ਐਨਕਾਊਂਟਰ ਕੀਤਾ, ਇਹ ਐਨਕਾਊਂਟਰ ਵੀ ਸ਼ੱਕ ਦੇ ਘੇਰੇ 'ਚ ਆ। ਅਸੀਂ ਪੰਜਾਬ ਸਰਕਾਰ ਤੋਂ ਮੰਗ ਵੀ ਕਰਦੇ ਹਾਂ ਵੀ ਦੇਖੋ, ਜਿਹੜਾ ਤੁਸੀਂ ਕਹਿੰਦੇ ਐਨਕਾਊਂਟਰ ਹੋਇਆ, ਐਨਕਾਊਂਟਰ ਨਹੀਂ ਹੈ, ਇਨਫੈਕਟ ਇਹ ਉਹਦਾ ਮਰਡਰ ਆ ਜਿਹੜਾ ਇੱਕ ਸਾਜ਼ਿਸ਼ਾਂ ਤਰੀਕੇ ਨਾਲ ਕੀਤਾ ਗਿਆ, ਕਿਉਂਕਿ 307 ਦਾ ਪਰਚਾ ਹੋਇਆ। 307 ਦੇ ਪਰਚੇ 'ਚ ਪ੍ਰੋਸੀਜਰ ਹੁੰਦਾ, ਅਦਾਲਤ 'ਚ ਉਹਦੇ ਅਰੈਸਟ ਵਾਰੰਟ ਲਓ, ਉਹਦੇ ਅਰੈਸਟ ਵਾਰੰਟ ਲੈ ਕੇ ਉਹਦੀ ਗ੍ਰਿਫਤਾਰੀ ਕਰੋ। ਜੇ ਗ੍ਰਿਫਤਾਰੀ ਨਹੀਂ ਹੁੰਦੀ, ਫਿਰ ਇੱਕ ਤਰੀਕਾ ਹੈਗਾ, ਉਹਨੂੰ ਪੀਓ ਡਿਕਲੇਅਰ ਕਰਾਓ ਅਦਾਲਤ 'ਚੋਂ। ਜਿੰਨਾ ਚਿਰ ਉਹਨੂੰ ਪੀਓ ਡਿਕਲੇਅਰ ਨਹੀਂ ਕਰਾ ਸਕਦੇ, ਕਿਸੇ ਪੁਲਿਸ ਨੂੰ ਇਖਤਿਆਰ ਨਹੀਂ ਹੈ ਵੀ ਕੋਈ ਕਿਸੇ ਬੰਦੇ ਦਾ ਇਸ ਤਰੀਕੇ ਨਾਲ ਐਨਕਾਊਂਟਰ ਕਰ ਦੇਵੇ, ਕਿਉਂਕਿ ਜੇ ਪੀਓ ਹੋ ਗਿਆ, ਜੇ ਪੀਓ ਹੋਇਆ ਹੁੰਦਾ ਚਲੋ ਗੱਲ ਜੁਦਾ ਸੀ। ਪੀਓ ਅੱਜ ਤੱਕ ਕਿਸੇ ਅਦਾਲਤ ਨੇ ਉਹਨੂੰ ਪੀਓ ਵੀ ਡਿਕਲੇਅਰ ਨਹੀਂ ਕੀਤਾ, ਫਿਰ ਉਹਦਾ ਇਸ ਤਰੀਕੇ ਨਾਲ ਲਿਜਾ ਕੇ ਐਨਕਾਊਂਟਰ ਕਰ ਦੇਣਾ ਬਹੁਤ ਹੀ ਸ਼ਰਮ ਦੀ ਗੱਲ ਆ ਸਰਕਾਰ ਵਾਸਤੇ ਵੀ ਔਰ ਪੁਲਿਸ ਵਾਸਤੇ ਵੀ। ਇਹ ਸਰਕਾਰ ਔਰ ਇਹ ਪੁਲਿਸ ਸਾਡੀ ਪੰਜਾਬ ਦੀ ਜਿਹੜੀ ਨੌਜਵਾਨੀ ਆ, ਉਹਦਾ ਘਾਣ ਕਰਨ ਤੇ ਉਤਰੀ ਹੋਈ ਆ। ਮੈਂ 1990 ਵਾਲਾ ਸਮਾਂ ਸੀ ਆਪਦੇ ਸ਼ਰੀਰਾਂ ਤੇ ਹੰਢਾਇਆ ਹੋਇਆ। ਮੈਂ ਖੁਦ 2 ਸਾਲ ਖਾੜਕੂਵਾਦ ਵੇਲੇ ਜੇਲ੍ਹ 'ਚ ਰਿਹਾ। ਇੰਨਾ ਤਾਂ ਧੱਕਾ ਉਸ ਵੇਲੇ ਨਹੀਂ ਸੀ ਪੁਲਿਸ ਕਰਦੀ। ਅਸੀਂ ਮੂਵਮੈਂਟ ਨਾਲ ਜੁੜੇ ਹੋਏ ਸੀ, ਅਸੀਂ 2 ਸਾਲ ਜੇਲ੍ਹ ਕੱਟੀ, ਸਾਨੂੰ ਕੋਈ ਦੁੱਖ ਨਹੀਂ, ਕਿਉਂਕਿ ਅਸੀਂ ਕਿਸੇ ਮੂਵਮੈਂਟ ਨਾਲ ਜੁੜੇ ਹੋਏ ਸੀ। ਜਿਹੜਾ ਇਸ ਤਰੀਕੇ ਨਾਲ ਲਿਜਾ ਲਿਜਾ ਕੇ ਬੱਚਿਆਂ ਨੂੰ ਮਾਰਨਾ, ਇਸ ਤਰੀਕੇ ਨਾਲ ਐਨਕਾਊਂਟਰ ਕਰਨਾ, ਇਹ ਬਹੁਤ ਹੀ ਸ਼ਰਮ ਦੀ ਗੱਲ ਆ ਸਰਕਾਰ ਵਾਸਤੇ। ਮੈਂ ਇਹਦੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਘੋਰ ਸ਼ਬਦਾਂ 'ਚ ਨਿੰਦਾ ਕਰਦਾ। ਮੈਂ ਪਰਿਵਾਰ ਨੂੰ ਮਿਲ ਕੇ ਵੀ ਆਇਆ, ਕਿਉਂਕਿ ਮੇਰੇ ਨਾਲ ਤਾਂ ਭਰਾਵਾਂ ਵਾਲਾ ਪਰਿਵਾਰ ਪਿਆਰ ਸੀ। ਜਦੋਂ ਇਹ ਇਨਸੀਡੈਂਟ ਹੁੰਦਾ, ਮੈਂ ਉਦਣ ਵੀ ਇਹਨੂੰ ਸਵੇਰੇ ਫੋਨ ਕੀਤਾ ਵੀ ਮੈਂ ਇਹਨੂੰ ਪੇਸ਼ ਕਰਾ ਦਿਆਂ ਕੋਰਟ 'ਚ। ਚਲੋ ਸੱਚੇ ਪਾਤਸ਼ਾਹ ਦੇ ਘਰੋਂ ਇਹਦੀ ਨਹੀਂ ਵਧੀ ਸੀ, ਮੈਂ ਉਸ ਵੇਲੇ ਵੀ ਐਫਰਟ ਕਰਨੇ ਚਾਹੇ, ਪਰ ਇਹ ਬਹੁਤ ਹੀ ਸ਼ਰਮ ਦੀ ਗੱਲ ਆ ਸਰਕਾਰ ਵਾਸਤੇ। ਗੁਰਮੀਤ ਕਾਲੇ ਤੇ ਪਹਿਲਾਂ ਇਸੇ ਪਿਛਲੀ ਸਰਕਾਰ ਨੇ ਐਨਡੀਪੀਐਸ ਦਾ ਪਰਚਾ ਦਿੱਤਾ। ਇਹ ਠੀਕ ਆ, ਇਹ ਲੜਾਈ ਕਰ ਸਕਦਾ ਸੀ, ਇਹ ਨੌਜਵਾਨ ਸੀ, ਕੋਈ ਲੜਾਈ ਝਗੜਿਆਂ 'ਚ ਆ ਸਕਦਾ ਸੀ, ਪਰ ਇਹ ਨਾ ਤਾਂ ਨਸ਼ਾ ਕਰਦਾ ਸੀ, ਨਾ ਨਸ਼ੇ ਕਰਨ ਵਾਲੇ ਦੇ ਨੇੜੇ ਜਾਂਦਾ ਸੀ ਔਰ ਨਾ ਨਸ਼ਾ ਵੇਚਣ ਵਾਲੇ ਨੂੰ ਇਹ ਕਿਤੇ ਉਤਸ਼ਾਹਿਤ ਕਰਦਾ ਸੀ। ਉਹ ਵੀ ਪਰਚਾ ਝੂਠਾ ਹੀ ਸੀ ਜਿਹੜਾ ਉਹ ਪਰਚਾ ਦਿੱਤਾ ਐਨਡੀਪੀਐਸ ਦਾ ਇਹਦੇ ਤੇ। ਇਸ ਕਰਕੇ ਪਤਾ ਨਹੀਂ ਸਰਕਾਰ ਕਿਹੜੇ ਹਾਲਾਤਾਂ ਤੇ ਉਤਰੀ ਹੋਈ ਆ, ਇੰਨਾ ਬੁਰਾ ਹਾਲ ਹੋਇਆ ਪਿਆ ਪੰਜਾਬ ਦਾ। ਅੱਜ ਥਾਂ ਥਾਂ ਤੇ ਨਸ਼ਾ ਵਿਕ ਰਿਹਾ। ਜਿਹੜੇ ਕਹਿੰਦੇ ਸੀ ਅਸੀਂ ਇੱਕ ਮਹੀਨੇ 'ਚ ਨਸ਼ਾ ਬੰਦ ਕਰਾ ਦਿਆਂਗੇ, ਬੰਦ ਹੋ ਰਿਹਾ ਨਸ਼ਾ ਪੰਜਾਬ ਦੇ ਵਿੱਚੋਂ? ਔਰ ਨੌਜਵਾਨੀ ਨੂੰ ਕਿਹੜੇ ਰਾਹ, ਕਿਉਂਕਿ ਮੈਂ ਤੁਹਾਨੂੰ ਫੇਰ ਬੇਨਤੀ ਕਰਦਾ ਵੀ ਸਾਜ਼ਿਸ਼ਾਂ ਤਰੀਕੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਵਾਸਤੇ ਉਹਨੂੰ ਨਸ਼ਿਆਂ ਨੂੰ ਵੀ ਧੱਕਿਆ ਜਾ ਰਿਹਾ, ਉਹਨੂੰ ਹੋਰ ਕ੍ਰਾਈਮ ਵਾਲੇ ਪਾਸੇ ਨੂੰ ਧੱਕਿਆ ਜਾ ਰਿਹਾ ਵੀ ਕੁਝ ਨੌਜਵਾਨੀ ਬਾਹਰ ਚਲੀ ਗਈ, ਜਿਹੜੀ ਰਹਿ ਗਈ ਪੰਜਾਬ 'ਚ ਉਹਨੂੰ ਇਸ ਤਰੀਕੇ ਨਾਲ ਖਤਮ ਕਰ ਦਿਓ, ਇੱਥੇ ਲਿਆ ਕੇ ਬਾਹਰਲੇ ਬੰਦੇ ਇੱਥੇ ਫਿੱਟ ਕਰ ਦਿਓ। ਪੰਜਾਬ ਦੇ ਵਿੱਚ ਪੰਜਾਬ ਦਾ ਵਜੂਦ ਖਤਮ ਕਰਨ ਵਾਸਤੇ ਇਹ ਲੜਾਈ ਚੱਲ ਰਹੀ ਹੈ, ਜਿਹੜੀ ਪੰਜਾਬ ਨੂੰ ਖਤਮ ਕਰਨ ਵਾਸਤੇ ਸਿਸਟਮ ਚੱਲ ਰਿਹਾ। ਸ਼ਰਮ ਦੀ ਗੱਲ ਆ, ਜਿਹੜਾ ਬੰਦਾ ਇੱਕ ਮੇਨ ਸਟਰੀਮ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ, ਅਸੀਂ ਖਾੜਕੂਵਾਦ 'ਚ ਰਹੇ ਹਾਂ ਤੇ ਹੁਣ ਸਾਨੂੰ ਤੁਸੀਂ ਹਰ ਵੇਲੇ ਅੱਤਵਾਦੀ ਕਹੀ ਜਾਓਗੇ। ਇੱਕ ਬੰਦਾ ਮੇਨ ਸਟਰੀਮ 'ਚ ਆ ਕੇ ਆਪਣੀ ਜ਼ਿੰਦਗੀ ਬਤੀਤ ਕਰ ਰਿਹਾ ਔਰ ਬੜੇ ਵਧੀਆ ਤਰੀਕੇ ਨਾਲ ਆਪਣੇ ਪਰਿਵਾਰ 'ਚ ਰਹਿ ਰਿਹਾ, ਉਹਨੂੰ ਬਾਰ-ਬਾਰ, ਮੈਂ ਕੱਲ੍ਹ ਇੱਕ ਮੀਡੀਆ ਤੇ ਦੇਖ ਰਿਹਾ ਸੀ, ਇੱਕ ਸੋਸ਼ਲ ਮੀਡੀਆ ਤੇ ਉਹਨੂੰ ਬਾਰ-ਬਾਰ ਗੈਂਗਸਟਰ ਸ਼ਬਦ ਬੋਲ ਕੇ ਸੰਬੋਧਨ ਕੀਤਾ ਜਾ ਰਿਹਾ। ਕਿੰਨੀ ਸ਼ਰਮ ਦੀ ਗੱਲ ਆ। ਮੈਂ ਤਾਂ ਮੀਡੀਆ ਨੂੰ ਵੀ ਕਹਿਣਾ ਗਾ ਵੀ ਤੁਸੀਂ ਵੀ ਇਸ ਹੱਦ ਤੱਕ ਗਿਰ ਗਏ, ਇਸ ਹੱਦ ਤੱਕ ਚਲੇ ਗਏ ਵੀ ਤੁਹਾਨੂੰ ਘੱਟੋ ਘੱਟ ਕੋਈ ਮਰਿਆਦਾ ਤੱਕ ਵੀ ਨਹੀਂ ਰਹੀ। ਇਸ ਕਰਕੇ ਬਹੁਤ ਕੰਡੈਮੇਬਲ ਗੱਲ ਆ ਜਿਹੜੀ ਉਹਨੂੰ ਬਾਰ-ਬਾਰ ਗੈਂਗਸਟਰ ਕਹਿ ਕੇ। ਉਹ ਦੇਖੋ ਅੱਜ ਉਹ ਪਰਿਵਾਰ ਦਾ ਕੀ ਹਾਲ ਆ। ਮੈਂ ਬੱਚੀ ਨੂੰ ਮਿਲ ਕੇ ਆਇਆ, ਸਾਡੀ ਧੀ ਆ, ਵਕਾਲਤ ਕਰਦੀ ਆ, ਉਹਦੀ ਵਾਈਫ ਨੂੰ ਮਿਲ ਕੇ ਆਇਆ, ਕਿਉਂਕਿ ਚਲੋ ਕਾਲਾ ਗੱਲ ਕਰਦਾ ਰਹਿੰਦਾ ਸੀ, ਸਾਡਾ ਮੇਲ ਮਿਲਾਪ ਹੁੰਦਾ ਰਹਿੰਦਾ ਸੀ। ਉਹਦੀ ਮਾਤਾ ਜੀ ਨੂੰ, ਪਿਤਾ ਜੀ ਨੂੰ ਮਿਲ ਕੇ ਆਇਆ। ਕਿੰਨੀ ਉਸ ਪਰਿਵਾਰ ਤੇ ਅੱਜ ਕੀ ਹਾਲਾਤ ਨੇ, ਕੀ ਹਾਲਾਤ ਉਸ ਪਰਿਵਾਰ ਦੇ ਬਣੇ ਹੋਏ ਨੇ ਅੱਜ। ਜਿਹੜੇ ਬੰਦੇ ਨੇ ਇੱਕ ਮੇਨ ਸਟਰੀਮ 'ਚ ਆ ਕੇ ਆਪਣੀ ਜ਼ਿੰਦਗੀ ਸ਼ੁਰੂ ਕਰ ਲਈ ਸੀ, ਉਸ ਬੰਦੇ ਨੂੰ ਲਿਜਾ ਕੇ ਤੁਸੀਂ ਇੱਕ ਨਜਾਇਜ਼ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਕੇ ਇਹ ਕਹਿ ਦੇਣਾ ਵੀ ਮੁਕਾਬਲਾ ਹੋ ਗਿਆ, ਕਿੱਡੀ ਸ਼ਰਮ ਵਾਲੀ ਗੱਲ ਆ ਪੁਲਿਸ ਵਾਸਤੇ ਵੀ ਤੇ ਸਰਕਾਰ ਵਾਸਤੇ ਵੀ।
ਸਰਕਾਰ ਦੀ ਨਾ ਇੱਕ ਬਹੁਤ ਵੱਡੀ ਪਲਾਨਿੰਗ ਆ ਵੀ ਨਸ਼ਿਆਂ ਨਾਲ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਸਰੀਰਕ ਤੌਰ ਤੇ ਇੰਨਾ ਕਮਜ਼ੋਰ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਦੀ ਜਿਹੜੀ ਨਸਲ ਆ ਉਹਨੂੰ ਖਤਮ ਕੀਤਾ ਜਾ ਸਕੇ। ਪੰਜਾਬ ਦੇ ਵਿੱਚ ਤੁਸੀਂ ਦੇਖ ਲਓ, ਇਹ ਕਹਿੰਦੇ ਸੀ ਨਸ਼ਾ ਤਾਂ ਅਸੀਂ ਇੱਕ ਮਹੀਨੇ 'ਚ ਬੰਦ ਕਰਾ ਦਿਆਂਗੇ ਜਦੋਂ ਸਰਕਾਰ ਬਣ ਗਈ। ਕੇਜਰੀਵਾਲ ਦੀ ਸਟੇਟਮੈਂਟ ਪਈਆਂ, ਮੁੱਖ ਮੰਤਰੀ ਦੀ ਸਟੇਟਮੈਂਟ ਪਈਆਂ। ਅੱਜ ਨਸ਼ੇ ਦਾ ਕੀ ਹਾਲ ਆ? ਅੱਜ ਨਸ਼ਾ ਮੇਰੇ ਖਿਆਲ 'ਚ ਕਿਹੜਾ ਮੁਹੱਲਾ, ਕਿਹੜਾ ਏਰੀਆ ਗਾ ਜਿੱਥੇ ਨਸ਼ਾ ਨਹੀਂ ਵਿਕ ਰਿਹਾ? ਥਾਂ ਥਾਂ ਤੇ ਨਸ਼ਾ ਵਿਕ ਰਿਹਾ। ਇੰਨਾ ਪੰਜਾਬ ਦੇ ਵਿੱਚ ਇੰਨਾ ਨਸ਼ਾ ਵਧਿਆ ਹੋਇਆ, ਸਰਕਾਰ ਦਾ ਉਸ ਪਾਸੇ ਧਿਆਨ ਹੀ ਕੋਈ ਨਹੀਂ, ਨਾ ਪੁਲਿਸ ਦਾ ਧਿਆਨ ਆ ਉਸ ਪਾਸੇ। ਔਰ ਉਹਨਾਂ ਦੇ ਪੈਰਾਂ ਥੱਲੇ ਨਸ਼ਾ ਵਿਕ ਰਿਹਾ, ਉਹਨਾਂ ਦੇ ਮੋਢੇ ਥੱਲੇ, ਉਹਨਾਂ ਦੇ ਗੋਡੇ ਮੋਢੇ ਥੱਲੇ ਨਸ਼ਾ ਵਿਕ ਰਿਹਾ। ਪੁਲਿਸ ਉਸ ਪਾਸੇ ਧਿਆਨ ਹੀ ਨਹੀਂ ਦੇ ਰਹੀ। ਕਿਸੇ ਨੂੰ ਫੜ ਲੈਂਦੇ ਨੇ, ਕਿਸੇ ਦੇ ਕਿਲੋ ਭੁੱਕੀ ਪਾ ਦਿੰਦੇ ਨੇ, ਕਿਸੇ ਦੇ 2 ਕਿਲੋ ਭੁੱਕੀ ਪਾ ਦਿੰਦੇ ਨੇ। ਜਿਹੜੀ ਉਹਦੀ ਜੜ ਆ ਨਸ਼ੇ ਦੀ, ਹੁਣ ਤੁਸੀਂ ਦੇਖੋ ਪਿੱਛੇ ਜਿਹੇ ਇਹਨਾਂ ਦੇ ਕਿੰਨੇ ਐਮਐਲਏਆਂ ਦੇ, ਮਿਨਿਸਟਰਾਂ ਦੇ ਰਿਸ਼ਤੇਦਾਰ ਆਪ ਨਸ਼ਿਆਂ 'ਚ ਇਨਵੋਲਵ ਹੋਏ ਫੜੇ ਨੇ, ਕਿਉਂਕਿ ਐਮਐਲਏ ਖੁਦ ਨਸ਼ਾ ਵਿਕਵਾ ਰਹੇ ਨੇ ਪੰਜਾਬ ਦੇ ਵਿੱਚ। ਕਿਹੜੇ ਐਮਐਲਏ ਦਾ ਮੈਥੋਂ ਜਿਹੜੇ ਮਰਜ਼ੀ ਤੁਹਾਨੂੰ ਦੇ ਦਿੰਦਾ, ਸਾਰੇ ਐਮਐਲਏ ਨਸ਼ਾ ਵਿਕਵਾ ਰਹੇ ਨੇ ਪੰਜਾਬ ਦੇ ਵਿੱਚ। ਦੇਖੋ, ਜਿਹੜਾ ਰਾਜੇ ਵੜਿੰਗ ਦੀ ਇਸ ਕੇਸ ਦੇ ਮੁਦਈ ਦੇ ਘਰੇ ਆਉਣਾ, ਜਿਹਦੇ 'ਚ ਗੁਰਮੀਤ ਸਿੰਘ ਕਾਲੇ ਦਾ ਐਨਕਾਊਂਟਰ ਹੋਇਆ, ਇਹ ਬੜੀ ਸ਼ੱਕ ਦੇ ਘੇਰੇ ਵਾਲੀ ਗੱਲ ਆ, ਕਿਉਂਕਿ ਰਾਜੇ ਵੜਿੰਗ ਨੂੰ ਵੀ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਲ ਕਰਨਾ ਚਾਹੀਦਾ। ਜਿੱਦਣ ਦਾ ਉਹ ਆਇਆ, ਉਦਣ ਦੀ ਉਹਦੀ ਪਲਾਨਿੰਗ ਹੋਈ। ਰਾਜੇ ਵੜਿੰਗ ਦੀ ਭਗਵੰਤ ਮਾਨ ਨਾਲ ਯਾਰੀ ਦਾ ਕਿਹਨੂੰ ਨਹੀਂ ਪਤਾ?
ਇੱਥੇ ਫੜ ਫੜ ਮਿਨਿਸਟਰ ਕਾਂਗਰਸ ਦੇ ਅੰਦਰ ਦੇਤੇ। ਜਿਹੜੇ ਬੰਦੇ ਦੇ ਉੱਤੇ ਐਡੇ ਵੱਡੇ ਇਲਜ਼ਾਮ ਨੇ, ਆਪਣੇ ਮੇਰੇ ਹਲਕੇ ਦੇ ਵਿੱਚ ਭਦੌੜ ਸਭ ਤੋਂ ਵੱਧ ਇੰਡਸਟਰੀ ਆ ਬੱਸਾਂ ਦੀ, ਜਿੱਥੇ ਬੱਸਾਂ ਦੀਆਂ ਬੋਡੀਆਂ ਲੱਗਦੀਆਂ ਨੇ। ਔਰ ਉਹਨੇ ਆਪਦੀ ਸਰਕਾਰ ਹੁੰਦੇ ਜਦੋਂ ਟਰਾਂਸਪੋਰਟ ਮਿਨਿਸਟਰ ਸੀ, ਉਹਦੀਆਂ ਸਾਰੀਆਂ ਬੋਡੀਆਂ ਰਾਜਸਥਾਨ ਚੋਂ ਲੱਗੀਆਂ ਨੇ। ਔਰ ਉਹਦੀ ਸਾਰੀ ਜਿਹੜੀ ਉਹ ਕਹਿ ਦਿੰਦਾ ਇਹਦੀ ਫਾਈਲ ਸਾਡੇ ਕੋਲੇ ਪਈ ਆ ਵਿਜੀਲੈਂਸ ਕੋਲੇ। ਵਿਜੀਲੈਂਸ ਨੇ 2 ਸਾਲ ਹੋ ਗਏ, ਅੱਜ ਤੱਕ ਰਾਜੇ ਵੜਿੰਗ ਨੂੰ ਨੋਟਿਸ ਦੇ ਕੇ ਬੁਲਾਇਆ ਤੱਕ ਨਹੀਂ, ਕਿਉਂਕਿ ਰਾਜੇ ਵੜਿੰਗ ਦੀ ਤੇ ਭਗਵੰਤ ਮਾਨ ਦੀ ਯਾਰੀ ਦਾ ਸਾਰੇ ਪੰਜਾਬ ਨੂੰ ਪਤਾ। ਇਸ ਕਰਕੇ ਰਾਜੇ ਵੜਿੰਗ ਦਾ 2 ਦਿਨ ਪਹਿਲਾਂ ਮਦਈ ਦੇ ਘਰ ਆ ਕੇ ਜਾਣਾ ਔਰ ਥੋੜ੍ਹੇ ਜਿਹੇ ਦਿਨਾਂ ਬਾਅਦ ਹੀ ਗੁਰਮੀਤ ਸਿੰਘ ਕਾਲੇ ਦਾ ਇੱਕ ਸਾਜ਼ਿਸ਼ਾਂ ਤਰੀਕੇ ਨਾਲ ਐਨਕਾਊਂਟਰ ਹੋ ਜਾਣਾ, ਇਹ ਵੀ ਕਿਤੇ ਨਾ ਕਿਤੇ ਰਾਜੇ ਵੜਿੰਗ ਦੀ ਜਿਹੜੀ ਇੱਥੇ ਮੌਜੂਦਗੀ ਆ, ਇੱਥੇ ਆਉਣਾ ਵੀ ਸ਼ੱਕ ਦੇ ਘੇਰੇ ਦੇ ਵਿੱਚ ਆ। ਦੇਖੋ, ਮੇਰਾ ਇਸ ਗੁਰਮੀਤ ਸਿੰਘ ਕਾਲੇ ਨਾਲ ਪਾਰਟੀ ਦੇ, ਮੈਂ ਬਤੌਰ ਪਾਰਟੀ ਦਾ ਹਲਕਾ ਇੰਚਾਰਜ ਵੀ ਗੱਲ ਕਰਦਾ, ਉਹ ਤੋਂ ਇਲਾਵਾ ਵੀ ਮੇਰੇ ਇਹਦੇ ਨਾਲ ਭਰਾਵਾਂ ਵਾਲੇ ਸੰਬੰਧ ਸੀ। ਇਹਨੂੰ ਪਿੱਛੇ ਜਿਹੇ ਐਸਐਚਓ ਧਨੌਲਾ ਤੰਗ ਕਰਦਾ ਸੀ। ਮੈਂ ਇਮਾਨਦਾਰੀ ਨਾਲ ਇਹਦੇ ਨਾਲ ਡਾਂਗ ਵਾਂਗ ਖੜ੍ਹਾ, ਇਹਦੀ ਵਾਈਫ ਨੂੰ ਪਤਾ, ਇਹਦੇ ਪਰਿਵਾਰ ਨੂੰ ਪਤਾ।
ਪਿੰਡ ਰਾਜ ਜੀ।
ਕੀ ਕਹਿਣਾ ਚਾਹੋਗੇ?
ਅਸੀਂ ਐਂ ਕਹਿਣਾ ਚਾਹੁੰਦੇ ਹਾਂ ਸਰਕਾਰ ਨੂੰ ਜੀ, ਜਿਹੜੇ ਗੈਂਗਸਟਰ ਨੇ, ਜਿਵੇਂ ਮੂਸੇ ਵਾਲਾ ਬਾਈ ਮਰਵਾਇਆ, ਜਿੱਥੇ ਮੈਂ ਸਰੇਆਮ ਗੈਂਗਸਟਰਾਂ ਦੇ ਘਰੇ ਆ ਕੇ ਮਾਰਿਆ, ਉਹਨਾਂ ਦਾ ਕੋਈ ਕਾਰਵਾਈ ਨਹੀਂ, ਉਹਨਾਂ ਨੂੰ ਸਿਕਿਉਰਟੀਆਂ ਦੀ ਬੈਠਾ ਸਰਕਾਰ, ਸਿਕਿਉਰਟੀ ਦੇ ਜਿਹਨੇ ਭਗਵੰਤ ਮਾਨ। ਇੱਕ ਪਾਸੇ ਭਗਤ ਸਿੰਘ ਦੀ ਪੱਗ ਬੰਨ੍ਹੀ ਬੈਠਾ ਵੀ ਪੰਜਾਬ ਦਾ ਵਾਰਸ ਆ, ਪੱਗ ਨੂੰ ਕੋਈ ਦਾਗ ਲਾਇਆ ਨੇ, ਪੱਗ ਲਾਹ ਕੇ ਪਰਾਂ ਧਰੇ, ਬੁੱਚੜ ਬੰਦਾ ਇਹ, ਬੇਅੰਤਾ ਬੁੱਚੜ ਇਹ ਜਿਹੜਾ ਭਗਵੰਤ ਮਾਨ ਹੈ। ਇਹ ਤਾਂ ਨੌਜਵਾਨ ਸ਼ਿਕਾਰ ਖੇਡਣ ਲੱਗ ਗਿਆ, ਬੁਲਟ ਪ੍ਰੂਫ ਟਰੈਕ ਲਿਆਉਣ ਲੱਗ ਗਿਆ ਪੰਜਾਬ 'ਚ। ਕੀ ਹੈ ਇੱਥੇ ਅੱਤਵਾਦ, ਇੱਥੇ ਕੀ ਹੈਗਾ? ਬੁਲਟ ਪ੍ਰੂਫ ਟਰੈਕ ਲਿਆ ਰਿਹਾ ਹੈ, ਨੌਜਵਾਨੀ ਦਾ ਸ਼ਿਕਾਰ ਖੇਡਣਾ ਚਾਹੁੰਦਾ ਭਗਵੰਤ ਮਾਨ। ਸਰੇਆਮ ਕਹਿਣਾ ਮੇਰਾ ਕਿਸੇ ਪਾਰਟੀ ਨਾਲ ਸੰਬੰਧ ਨਹੀਂ ਹੈਗਾ। ਇਹ ਇਹਨਾਂ ਨੇ ਮਾਰ ਕੇ ਜੋ ਵਾਹਣ ਚ ਲਗਾਏ ਨੇ ਪੁਲਿਸ ਵਾਲੇ, ਗੋਲੀਆਂ ਮਾਰ ਕੇ ਬਾਈ ਦੇ, ਉਦੋਂ ਬਾਅਦ ਇਹਨਾਂ ਨੇ ਵਾਹਣ ਚ ਲਗਾਏ ਨੇ ਇਹ ਆਪ। ਇਹਨਾਂ ਸਾਰਾ ਇਹਨਾਂ ਨੇ ਪਲੇਨਿੰਗ ਹੈ ਕਾਊਂਟਰ, ਇਹਨਾਂ ਨੇ ਕੋਈ ਨੇ ਗੋਲੀ ਚਲਾਈ ਬਾਈ ਨੇ, ਜਿਹਦੇ ਨਾਲ ਬੰਦੇ ਸੀ ਤਿੰਨ, ਫਿਰ ਉਹਨਾਂ ਨੇ ਝਰੀਟ ਵੀ ਨਿਕਲੇ, ਬਾਈ ਦੇ ਗੋਲੀ ਕਿਵੇਂ ਵੱਜੀ? ਗੋਲੀਆਂ ਵੱਜੀਆਂ ਤਿੰਨ ਹੋਰੇ ਜੀ। ਇਹਨਾਂ ਨੇ ਜਮਾ ਆਪ ਕੋਲੇ ਆ ਕੇ ਮਾਰ ਕੇ ਉਹ ਪਹੀ ਵਿੱਚ ਸਵਿਫਟ ਗੱਡੀ ਲਗਾਏ ਨੇ। ਪੁਲਿਸ ਵਾਲੇ ਜਮਾ ਝੂਠ ਕਹਿ ਰਹੇ ਨੇ, ਪੁਲਿਸ ਨੇ ਕਾਊਂਟਰ ਜਮਾ ਫੇਕ ਕਰਿਆ।
ਕਿੰਨੀ ਗੋਲੀ ਮਾਰੀ?
ਗੋਲੀਆਂ ਜੀ ਘੱਟੋ ਘੱਟ ਪੰਜ ਛੇ ਗੋਲੀਆਂ ਤਾਂ ਹੈਗੀਆਂ ਨੇ ਜੀ, ਛੇ ਗੋਲੀਆਂ ਹੈਗੀਆਂ ਨੇ, ਮਾਰੀਆਂ ਨੇ। ਬਾਕੀ ਜੇ ਬੰਦੇ ਕੋਲ ਜੇ ਮੰਨ ਲਓ ਗੋਲੀ ਹੋਊ, ਬੰਦਾ ਮੂਹਰੋਂ ਗੋਲੀ ਚਲਾਉਂਦਾ, ਉਹਦੇ ਹੋਰ ਮੰਨ ਲੈ, ਐਂ ਥੋੜ੍ਹੀ ਆ ਵੀ ਇੱਕ ਥਾਂ ਹੀ ਤਿੰਨ ਗੋਲੀਆਂ ਲੱਗਣਗੀਆਂ।
ਪੁਲਿਸ ਵਾਲੇ ਕਿਉਂ ਨਹੀਂ ਦਿਖਾਏ?
ਉਹ ਪੁਲਿਸ ਐਂ ਦਿਖਾਏ ਫੱਟੜ ਹੋਏ ਨੇ, ਸਾਡੇ ਦੋ ਮੁਲਾਜ਼ਮ ਫੱਟੜ ਨੇ, ਉਹ ਕਿੱਥੇ ਦਾਖਲ ਨੇ? ਉਹ ਵੀ ਇਹਨਾਂ
ਨਾਲੇ ਜੇ ਬਾਈ ਗੋਲੀ ਚਲਾਉਂਦਾ, ਉਹ ਸਿੱਧਾ ਨਿਸ਼ਾਨਾ ਫੁੜਫੜੀ ਚਲਾਉਂਦਾ।
ਹਾਂ।